ਉਹ ਮਾਵਾਂ ਧੰਨ ਸੀ ਵਿਚਾਰੀਆਂ, ਭਾਵੇਂ ਵਿਚਾਰੀਆਂ ਅਨਪੜ੍ਹ ਸੀ, ਪਰ ਸਹਿਣਸ਼ੀਲਤਾ। ਅੱਛਾ ਵੇਖੋ, ਉਹ ਦੋ ਦੋ ਤਿੰਨ ਤਿੰਨ ਦਰਾਣੀਆਂ ਜਠਾਣੀਆਂ 'ਚ ਵੀ ਕੱਟ ਗਈਆਂ, ਵਿੱਚ ਸੱਸ ਵੀ ਹੋਣੀ, ਸਭ ਕੁਝ ਚੱਲੀ ਜਾਂਦਾ ਸੀ। ਅੱਜ ਕੱਲਾ ਕੱਲਾ ਪੁੱਤ ਹੈ, ਨਾ ਦਰਾਣੀ ਹੈ ਤੇ ਨਾ, ਉੱਚੀ ਬੋਲੋ ਜੀ, ਤੇ ਫੇਰ ਵੀ ਕਲੇਸ਼ ਹੈ ਜੀ। ਕਹਿੰਦੇ ਕੀ ਹੈ? ਕਹਿੰਦੇ ਮੰਮੀ ਨਾਲ ਸਾਡੀ ਬਣਦੀ ਨਹੀਂ। ਅੱਛਾ, ਜਿਹਦੀ ਖੁਦ ਮੰਮੀ ਨਾਲ ਨਹੀਂ ਬਣਦੀ, ਉਹ ਆਪਣੀ ਭਰਜਾਈ ਨੂੰ ਅਕਲ ਦੇ ਰਹੀ ਆਣ ਕੇ, ਉਹਦੀ ਟੀਚਰ ਬਣੀ ਆ, ਤੂੰ ਮਾਂ ਨਾਲ ਰਿਹਾ ਕਰ, ਮਾਂ ਦੀ ਸੇਵਾ ਕਰਿਆ ਕਰ, ਸਾਡੀ ਮੰਮੀ ਨੂੰ ਗਰਮ ਗਰਮ ਰੋਟੀ ਲਾਹ ਕੇ ਦਿਆ ਕਰ। ਉਹ ਆਂਹਦੀ, ਠੀਕ ਹੈ, ਤੂੰ ਲਾਹ ਕੇ ਦਿੰਨੀ ਆਪਣੀ ਸੱਸ ਨੂੰ? ਤੁਸੀਂ ਤੇ ਜਾਂਦਿਆਂ ਟਿੰਡ 'ਚ ਕਾਨਾ ਪਾ ਕੇ ਦੋਵੇਂ ਜੀ ਵੱਖ ਹੋ ਗਏ ਜੀ। ਤੇ ਗੁੱਸਾ ਨਾ ਮੰਨਿਓ, ਮੈਂ ਪਹਿਲਾਂ ਮਾਫੀ ਮੰਗ ਲਵਾਂ, ਜਿਨ੍ਹਾਂ ਦੀ ਜਿਉਂਦਿਆਂ ਨਾ ਬਣਦੀ, ਮੁੜ ਕੇ ਉਹ ਲਾਸ਼ ਨੂੰ ਮੱਥਾ ਟੇਕਦੇ ਆ। ਉਹ ਪੈਰਾਂ ਵਾਲੇ ਬੰਨੇ ਕੱਪੜਾ ਰੱਖ ਕੇ ਕਹਿਣਗੇ ਨੂੰਹ ਨੂੰ ਵੀ ਤੂੰ ਭੱਜ ਕੇ ਮੱਥਾ ਟੇਕ, ਇਹਦੇ ਦਰਸ਼ਨ ਕਰ ਲਾ ਸੱਸ ਦੇ ਜਾਂਦੀ ਵਾਰੀ ਦੇ। ਤੇ ਸੱਸ ਵਿਚਾਰੀ ਆਂਹਦੀ ਵੀ ਜਿਉਂਦੇ ਤੇ ਕਦੀ ਮੇਰੇ ਕੋਲ ਨਹੀਂ ਬੈਠੀ। ਮਾਫ ਕਰਨਾ, ਘਰਾਂ ਦੇ ਹਾਲਾਤ ਐਸੇ ਨੇ ਸਾਡੇ, ਅਸੀਂ ਗੁਰਮਤਿ ਤੋਂ ਕੋਹਾਂ ਦੂਰ ਚਲੇ ਗਏ। ਗੁਰੂ